ਉਹ ਭਈਏ, ਨਾ ਕੰਮ ਦੀ ਨਾ ਕਾਰ ਦੀ, ਸਾਰਾ ਦਿਨ ਫੋਨ ਤੇ ਚਿੰਬੜੀ ਰੂ। ਇਹੀ ਜੀ ਗਏ ਘਰ ਦੀ ਪੱਲੇ ਪਈ ਐ। ਨੀ ਕੀ ਕਰਾਂ, ਮੈਂ ਤਾਂ ਬਾਹਲੀ ਔਖੀ ਹੋ ਰਹੀ ਹਾਂ। ਹੈਂ, ਨਾ ਕਿਸੇ ਦੀ ਗੱਲ ਸੁਣਦੀ ਹੈ, ਨਾ ਮੁੰਡਾ ਕਹਿੰਦਾ ਕੁਛ। ਸਮਾਂ ਸਿਰ ਚੜਾ ਰੱਖੀ ਹੈ ਮੁੰਡੇ ਨੇ, ਸਿਰ ਨਹੀਂ ਚੜਾ ਰੱਖੀ ਹੈ। ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ ਸਾਰਾ ਦਿਨ। ਨਾ ਐ ਵੀ ਮੈਂ ਗੋਹਾ ਸੁੱਟਦਾ, ਕੋਈ ਦਾਲ ਚੀਰ। ਮੈਨੂੰ ਕਹੀ ਜਾਊਗੀ, ਮਾਂ ਆਹ ਕਰਦੇ, ਮੰਮੀ ਆਹ ਕਰਦੇ। ਕਿੱਧਰ ਕਿੱਧਰ ਹੋਵਾਂ ਮੈਂ? ਕਦੇ ਕਹਿ ਦਿੰਦੀ ਹੈ ਜਵਾਕਾਂ ਨੂੰ ਲਿਆ, ਕਦੇ ਕਦੇ ਕੁਛ ਕਹਿ ਦਿੰਦੀ ਹੈ, ਕਦੇ ਕੁਛ ਕਹਿ ਦਿੰਦੀ ਹੈ। ਕੀ ਗਏ ਘਰ ਦੀ, ਕੋਈ ਚੱਜ ਦੀ ਬਿਨਾਂ ਰੱਬ ਨੇ ਸਹੇੜ ਸਹੇੜ ਕੇ ਦਿੱਤੀ ਸਾਨੂੰ ਤਾਂ ਡੋਲ ਕੇ ਦਿੱਤੀ। ਕੀ ਮੇਰੇ ਪੁੱਤ ਦੇ ਸੰਜੋਗ ਦੀ, ਚੱਜ ਦੀ ਬਿਨਾਂ ਰੋਟੀ ਦੇਣ ਨਾਲ। ਕਿੱਧਰ ਭਾਗੀ, ਦੀਂਦੀ ਹੋਈ ਨਹੀਂ ਹੈਗੀ। ਕੁੜੇ ਹੈਗੀ ਐ ਵੀਰ? ਕੁੜੇ ਮੈਂ ਤਾਂ ਚਾਹ ਵੀ ਕਰ ਲਈ, ਤੂੰ ਚਾਹ ਝੁੱਸ ਲੈ।
ਹਾਂ ਮੰਮੀ, ਹਾਂ ਠੀਕ ਆ, ਵਧੀਆ। ਹੋਰ ਤੁਸੀਂ ਦੱਸੋ? ਸੂਟ ਮੇਰਾ ਬਹੁਤ ਵਧੀਆ ਹੈਗਾ। ਹਾਂ ਹਾਂ, ਤੇ ਨਾਲੇ ਮੈਂ ਕਹਿੰਦੀ ਮੰਮੀ, ਥੋੜ੍ਹੇ ਜਿਹੇ ਪੈਸੇ ਗੂਗਲ ਪੇ ਕਰ ਦਿੰਦੇ ਮੈਨੂੰ। ਕਰਾ ਦਿਓ ਨਾ ਵੀਰੇ ਤੋਂ, ਕਰਾ ਦੋਗੇ? ਚਲੋ ਠੀਕ ਆ। ਮੰਮੀ ਕੀ ਦੱਸਾਂ, ਬਸ ਬੁੜੀ ਜੀ ਨਾਲ ਕਲੇਸ਼ ਰਹਿੰਦਾ ਗਾ। ਉਹ ਸਾਰਾ ਦਿਨ ਸੂਲੀ ਤੇ ਟੰਗੀ ਰੱਖਦੀ ਹੈਗੀ। ਪਤਾ ਨਹੀਂ ਕਾਹਦਾ ਉਹਦੇ ਸੁੱਚ ਲੱਗੀ ਹੋਈ ਹੈ, ਬੰਦ ਹੀ ਨਹੀਂ ਹੁੰਦੀ ਹੈਗੀ। ਨੱਬੇ ਸਕਿੰਟਾਂ ਵਾਲੀ ਰੀਲ ਹੈਗੀ। ਲੈ ਹੁਣ ਫੇਰ ਆਵਾਜ਼ਾਂ ਮਾਰੀ ਜਾਂਦੀ ਹੈਗੀ। ਕੀ ਮੰਮੀ? ਕੋਈ ਨਾ, ਚੱਲ ਮੈਂ ਕਰਦੀ ਉਹਦੇ ਨਾਲ ਗੱਲ।
ਆਏ ਰੋਇਆਂ ਦੀ ਕਿੱਥੇ ਪੱਲੇ ਪਾਤੀ। ਕੋਈ ਮਾਂ ਨੇ ਚੱਜ ਦਾ ਲੱਖਣ ਦੇ ਕੇ ਵੀ ਨਹੀਂ ਤੋਰੀ ਵੀ ਚੱਜ ਦਾ ਲੱਖਣ ਦੇ ਦੇ ਵੀ ਭਾਈ ਸਹੁਰਿਆਂ ਦੇ ਘਰੇ ਹੀ ਰਹੀਦਾ ਹੈ। ਇੱਕ ਬਸ ਪੜ੍ਹਾਤੀ ਪੜ੍ਹਾਤੀ, ਪੜ੍ਹਾ ਕੇ ਦੱਸ ਕੀ ਨੌਕਰੀ ਲਾਉਣੀ ਤੀ ਇਹ, ਕੀ ਹੈਡ ਮਾਸਟਰ ਨਹੀਂ ਲੱਗਣੀ ਤੀ ਇਹਨੇ। ਟਾਈਮ ਨਹੀਂ, ਮੈਂ ਮਰ ਜਾਨੀ, ਸੰਨੀ ਦਾ ਟਾਈਮ ਹੋ ਗਿਆ। ਨਾ ਮੁੰਡਾ ਖੇਤੋਂ ਆਇਆ, ਨਾ ਆਪ ਫੋਨ ਦਾ ਪੈਂਡਾ ਛੱਡਦੀ ਐ ਸਾਰਾ ਦਿਨ। ਇੱਕ ਮਾਂ ਨੇ ਆ ਫੋਨ ਲੈ ਕੇ ਦੇਤਾ ਵੀ ਦੇਖੀ ਚੱਲ, ਨਾ ਕੰਮ ਦੀ ਨਾ ਧੰਦੇ ਦੀ।
ਠੀਕ ਆ, ਦੋ ਮਿੰਟ ਮੰਮੀ ਨਾਲ ਵੀ ਨੀ ਗੱਲ ਕਰਨ ਦਿੰਦੀ ਹੈਗੀ। ਤਪਾ ਰੱਖਿਆ ਬੁੱਢੀ ਨੇ। ਹਾਂ ਮੰਮੀ, ਕੀ ਗੱਲ ਆ ਗਈ? ਬਿਨਾਂ ਗੱਲ ਤੋਂ ਬਾਜਾਂ ਮਾਰੀ ਜਾਂਦੇ ਹੋ, ਘੰਟਾ ਹੋ ਗਿਆ ਸਾਨੂੰ।
ਕੁੜੇ ਵੀਰ, ਮੈਂ ਤਾਂ ਐ ਕਹਿੰਦੀ ਤੀ ਪੁੱਤ ਚਾਹ ਪੀ ਲੈ, ਕਿਹੜੇ ਵਕਤਾਂ ਦੀ ਬਣੀ ਪਈ ਐ ਚਾਹ, ਬੈ ਨਾ ਭਰ ਜੂਤੀ ਇਹ, ਫਿਰ ਤੇਰਾ ਸਿਰ ਦੁਖਣ ਲੱਗ ਜੂ।
ਸਿਰ ਦੁਖਣ ਲੱਗ ਗਿਆ।
ਐ ਕਹਿੰਦੀ ਨਾ ਇਹ ਪੁੱਤ ਸਿਰ ਢੱਕ ਕੇ ਰੱਖਿਆ ਕਰ ਮੇਰੀ, ਐ ਫਿਰ ਵੀ ਨੂੰਹ ਧੀ ਐ, ਬੁਰੀ ਲੱਗਦੀ ਐ ਪੁੱਤ। ਹੋਰ ਐ ਸਿਆਣੀ ਜੀ ਬਣ ਕੇ, ਸੋਹਣੀ ਬਣ ਕੇ ਰਿਹਾ ਕਰਦੀ ਏ।
ਠੀਕ ਆ ਮੰਮੀ, ਪੀਣੀ ਚਾਹ। ਠੀਕ ਆ। ਹਾਏ, ਮੰਮੀ ਨੇ ਤਾਂ ਚਾਹ ਵੀ ਬਣਾ ਲਈ। ਹਾਏ, ਮੈਂ ਤਾਂ ਉਹੀ ਮੰਮੀ ਨੂੰ ਕਹੀ ਜਾਂਦੀ ਹਾਂ, ਬੁੜੀ ਨੇ ਆਵਾਜ਼ਾਂ ਮਾਰੀ ਜਾਂਦੀ, ਆਵਾਜ਼ਾਂ ਮਾਰੀ। ਹਾਏ, ਟਾਈਮ ਵੀ ਇੰਨਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਫੋਨ ਦੇ ਚੱਕਰ 'ਚ। ਹਾਏ, ਸਬਜ਼ੀ ਵੀ ਕੱਟਣ ਆਈ, ਮੈਂ ਗੋਹਾ ਵੀ ਸੁੱਟਣਾ ਗਾ। ਐਂ ਕਰਦੀ ਮੰਮੀ ਨੂੰ ਫੜਾ ਕੇ ਆਉਂਦੀ ਹਾਂ ਵੀ ਮੰਮੀ ਨਾਲੇ ਸਬਜ਼ੀ ਕੱਟ ਦੇ, ਮੈਂ ਗੋਹਾ ਸੁੱਟਣਾ ਫਟਾਫਟ। ਚੱਲ।
ਮੰਮੀ ਜੀ, ਆਹ ਸਬਜ਼ੀ ਕੱਟ ਦਿਓ ਤੁਸੀਂ।
ਹਾਂ ਪੁੱਤ। ਕੁੜੇ, ਤੂੰ ਨਹੀਂ ਕੱਟ ਸਕਦੀ?
ਮੰਮੀ, ਮੈਂ ਗੋਹਾ ਸੁੱਟਿਆ ਵਾ।
ਕੁੜੇ, ਮੈਂ ਵੀ ਕੰਮ ਕਰਦੀ ਆ, ਮੈਂ ਕਿਹੜਾ ਵਿਹਲੀ ਆ?
ਮੰਮ ਮੰਮੀ ਤਾਂ ਫੇਰ ਵੀ ਹੋ ਜੂਗਾ, ਨਾਲੇ ਤੁਹਾਡੀ ਨਿਗਾਹ ਜ਼ਿਆਦਾ ਡਾਊਨ ਹੋ ਜੂਗੀ, ਸਾਰਾ ਦਿਨ ਨੈਟ ਲੱਗਾ ਰੱਖ ਕਰਾਓ।
ਨਾ ਭਾਈ। ਕੁੜੇ ਵੀਰ, ਤੂੰ ਵੀ ਫੋਨ ਤੇ ਚਿੰਬੜੀ ਰਹਿੰਦੀ ਆ ਸਾਰਾ ਦਿਨ, ਮੈਂ ਤਾਂ ਕੰਮ ਕਰਦੀ ਆ। ਹੈਂ?
ਚੱਲ ਮੰਮੀ, ਮੈਂ ਤਾਂ ਗੋਹਾ ਸੁੱਟ ਕੇ ਆਉਣੀ, ਤੁਸੀਂ ਤਾਂ ਲੜਾਈ ਦੇ ਬਹਾਨੇ ਭਾਲਦੇ ਹੋ ਬਸ।
ਜਾ ਸਿੱਟਿਆ, ਚੰਗਾ ਸਿੱਟਿਆ ਸਿੱਟਿਆ, ਜਾ ਸਿੱਟਿਆ, ਭੱਜ।
ਚੱਲ ਵਧੀਆ, ਬੁੜੀ ਸਬਜ਼ੀ ਕੱਟ ਦੂਗੀ, ਮੈਂ ਗੋਹਾ ਸੁੱਟ ਦੂੰਗੀ, ਨਾਲੇ ਮੇਰਾ ਵੀ ਕੰਮ ਨਿਬੜ ਜੂਗਾ। ਦੇਖਾਂ ਗਾਈਆਂ ਨੀਰਾ ਖਾਂਦੀਆਂ ਨਾ ਕਿ ਨਾ। ਦੇਖੀ ਕਿਵੇਂ ਆਟਾ ਡੋਲਿਆ ਪਿਆ ਗਾ, ਐ ਨੀ ਵਿੱਚ ਰਲਾ ਗਾ, ਐਂ ਵਗ ਗਿਆ ਖੇਤ ਵੀ ਦਵਾ ਦਵਾ ਰਲਾ ਕੇ ਇਹਨਾਂ ਨੂੰ ਸੰਨੀ ਕਰਕੇ ਸਮਾਰ ਕੇ ਆਇਆ। ਦੁੱਧ ਕਿਵੇਂ ਦੇਣਗੀਆਂ? ਖਾ ਲਾ ਖਾ ਲਾ। ਉਹ ਅਸੀਂ ਦੋ ਕੋਸ ਨਾ ਹੁਣ ਸਿੱਟ ਦੂੰਗੀ। ਬੁੜੀ ਤਾਂ ਨਾ ਬਸ ਬਹਾਨੇ ਭਾਲਦੀ ਰਹਿੰਦੀ ਵੀ ਕਿਹੜੇ ਵੇਲੇ ਲੜਾਂ। ਮੋਮੋ ਠਗਣੀ ਆ, ਮਿੱਠੀਆਂ ਮਾਰਦੀ ਰਹਿੰਦੀ ਹੈਗੀ। ਹਜੇ ਧਾਰਾਂ ਕੱਢਣੀਆਂ ਨੇ, ਰੋਟੀਆਂ ਪਕਾਉਣੀਆਂ ਨੇ, ਕੱਲੀ ਜੁੰਮੇ ਸਾਰਾ ਕੰਮ ਪੈ ਜਾਂਦਾ ਗਾ, ਕੋਈ ਨਹੀਂ ਹੱਥ ਲਾਉਂਦਾ ਵੀ ਬੁੜੀ ਇੰਨਾ ਤਾਂ ਕਰ ਸਕਦੀ ਹੈਗੀ। ਖਾ ਖਾ ਕੇ ਗੋਹ ਵਰਗੀ ਹੋ ਰਹੀ ਹੈਗੀ। ਮਾੜਾ ਮੋਟਾ ਗੋਹਾ ਚੱਕਿਆ ਕਰ, ਵਜਨ ਘੱਟ ਜੇ। ਬੋਲਣ ਬੋਲਣ ਜੋਗਰੀ ਹੈਗੀ। ਸਾਰਾ ਮੇਰੀ ਜਾਨ ਨੂੰ ਪੰਗੇ ਪਾ ਰੱਖੇ ਨੇ। ਇੰਨਾ ਇੰਨਾ ਵਜਨ ਚੱਕ ਕੇ ਮੈਂ ਕਮਜ਼ੋਰੀ ਹੋ ਜਾਊਂਗੀ। ਆਹ ਵੀ ਨੀ ਘੱਟ ਚੱਲਦੀ ਹੈਗੀ ਬਿਮਾਰੀ। ਐਡੀ ਉੱਚੀ ਟੂਟੀ ਲਾ ਰੱਖੀ ਹੈ ਵੀ ਇਹ ਤਾਂ ਨੀਵੀਂ ਲਾ ਲਈਏ। ਕੰਮਾਂ ਨੇ ਮੱਤ ਮਾਰ ਰੱਖੀ ਜਿਵੇਂ ਮੇਰੇ ਤਾਂ। ਨਾ ਕੋਈ ਚੱਜ ਨਾਲ ਖਾ ਸਕਦੀ ਹਾਂ, ਨਾ ਕੋਈ ਪਹਿਨ ਸਕਦੀ ਹਾਂ। ਕਹੀ ਜਾਂਦੇ ਨੇ ਮਾੜਾ ਹੁੰਦਾ ਪੈਰ ਦੇ ਉੱਤੇ, ਮਾੜਾ ਹੁੰਦਾ ਗੋਹੇ, ਮੇਰੇ ਪੈਰ ਤਾਂ ਨੀ ਖਰਾਬ ਕਰਨੇ ਮੈਂ। ਮਾਰਿਆ ਹੁੰਦਾ ਇਹਦਾ। ਹਾਏ, ਸਾਬਣ ਨਾਲ ਮੁਸ਼ਕ ਮਾਰ ਲੱਗ ਜਾਂਦਾ।
ਕੁੜੇ ਜੀਤਾ ਘਰੇ ਐ?
ਕੁੜੇ ਆ ਜਾ ਭੈਣੇ, ਲੰਘਿਆ ਘਰੇ ਆ ਮੈਂ ਤਾਂ।
ਵੀ ਬੈਠੀ ਐ। ਬਹੂ ਕਿੱਥੇ ਐ? ਕੰਮ ਨਹੀਂ ਕਰਦੀ ਕੋਈ?
ਨੀ ਚੁੱਪ ਵਧੀਆ ਭੈਣੇ, ਆਈ ਨਹੀਂ ਪਤਾ ਚੁਬਾਰੇ 'ਚ ਬੈਠੀ ਹੋਵੇ, ਆਈ ਨਹੀਂ ਪਤਾ।
ਖੱਪ ਖੱਪ ਛੇੜੇ ਛੇੜਦੀ ਐ।
ਆਪਾਂ ਤਾਂ ਇੰਨਾ ਡਰਿਆ ਕਰਦੇ ਪਹਿਲਾਂ।
ਨੀ ਚੁੱਪੇ ਭਲੀ ਐ ਭੈਣੇ, ਮੁੰਡਾ ਵੀ ਨੀ ਕੁਛ ਕਹਿੰਦਾ, ਕੁਛ ਨੀ ਕਹਿੰਦਾ ਭੈਣੇ। ਹੁਣ ਤਾਂ ਆਰਾਮ ਦਿਖਾਈ ਐ, ਆਪਣਾ ਵੀ ਟਾਈਮ ਦੀ ਭੈਣੇ।
ਹਾਂ।
ਡਾਂਗਾ ਲੈ ਕੇ ਪੈ ਜਾਂਦੇ ਤੇ ਮਗਰ, ਖਾਣ ਨੂੰ ਕਿਹੜਾ ਭਾਲਦੀਆਂ, ਕੀ ਲਿਆਉਂਦੇ ਤੇ ਸੁੱਕੀਆਂ ਰੋਟੀਆਂ ਦੀਆਂ।
ਹੋਰ। ਹੂੰ। ਹਾਂ।
ਬੁੜੀ ਘਿਓ ਦੀ ਐ ਛਿੱਟ ਨਹੀਂ ਦਿਖਾਉਂਦੀ ਤੀ।
ਹੋਰ।
ਦੱਸ ਡਰ ਡਰ ਕੇ ਟਾਈਮ ਕੱਢਦੀਆਂ ਤੀ, ਆਪਣਾ ਵੀ ਉਦੋਂ ਵੇਲਾ ਤੀ।
ਹਾਂ। ਹੋਰ।
ਹੁਣ ਤਾਂ ਭੈਣੇ ਹੱਥਾਂ ਚੋਂ ਨਿਕਲੀਆਂ ਪਈਆਂ, ਮੁੰਡੇ ਹੀ ਨਹੀਂ ਕੁਛ ਕਹਿੰਦੇ, ਦੇਖ ਦੇਖ ਜਿਉਂਦੇ ਨੇ।
ਹਾਂ।
ਆਪਣੇ ਵੀ ਬੁੜੇ ਹੀ ਤੇ ਬਹਿ ਜਾਣੇ ਐ, ਡਾਂਗਾ ਲੈ ਲੈ ਕੇ ਪਾਈ ਜਾਂਦੇ ਮਗਰ।
ਹੋਰ।
ਦੱਸ।
ਅੰਦਰੋਂ ਬਾਹਰ ਨਹੀਂ ਨਿਕਲਣ ਦਿੰਦੇ।
ਬਸ ਚੁੱਪੇ ਭਲੀ ਐ ਭੈਣੇ, ਚੁੱਪੇ ਭਲੀ ਐ। ਕਦੇ ਤਾਂ ਐ ਕਹੂਗੀ, ਆ ਬੰਬਲ ਵੱਟ ਦੇ ਮੰਮੀ, ਬੰਬਲ ਵੱਟ ਦੇ, ਵਿਹਲੀ ਬੈਠੀ ਆ, ਗੱਡੇ ਖਾ ਗਈ ਲੈ ਹੁਣ ਚੀਰ ਦੇ ਆ ਚੌਲੇ ਫੜ। ਕਾਹਨੂੰ ਛੇੜੇ ਛੇੜਦੀਆਂ ਭੈਣੇ, ਬਹੁਤ ਔਖੀ ਆ ਮੈਂ ਤਾਂ, ਬਹੁਤ ਔਖੀ ਆ। ਜੇ ਮੁੰਡੇ ਨੂੰ ਕਹਿੰਦੀ ਆ ਤਾਂ ਚਾਰੇ ਪੈਰ ਚੱਕ ਕੇ ਮੁੰਡਾ ਪੈਂਦਾ ਹੈ। ਹੈਂ, ਜੇ ਬਹੂ ਨੂੰ ਕਹਿੰਦੀ ਆ ਵੀ ਕੁੜੇ ਵੀਰ ਤੂੰ ਦਾਲ ਦੂਲ ਚੀਰ ਲੈ, ਮੈਨੂੰ ਦੀਂਦਾ ਨਹੀਂ, ਐਨਕ ਲਾ ਕੇ ਕਰਦੀ ਆ ਸਾਰਾ ਕੰਮ, ਤਾਂ ਬਹੂ ਖਾਣ ਨੂੰ ਪੈਂਦੀ ਹੈ।
ਹਾਂ। ਹਾਂ। ਹੋਰ।
ਬਸ ਹੁਣ ਤਾਂ ਇਹ ਵੀ ਮਰ ਜੇ ਬੁੜਾ ਬੁੜੀ ਦੀ ਰਾਂਦ ਕੱਟ ਜੇ।
ਹਾਂ।
ਕਾਹਨੂੰ ਜਿਹੜੇ ਛੇੜਦੀਆਂ ਭੈਣੇ, ਟਾਈਮ ਪਾਸ ਨੇ ਵੀਰ, ਹਾਂ ਟਾਈਮ ਪਾਸ ਨੇ।
ਟਾਈਮ ਪਾਸ ਹੈ। ਨੀ ਭੈਣੇ, ਤੈਨੂੰ ਇੱਕ ਗੱਲ ਦਾ ਪਤਾ ਹੈ?
ਹਾਂ ਭੈਣੇ। ਨਾ ਭੈਣੇ, ਮੈਂ ਤਾਂ ਪਤਾ ਪਤਾ ਹੀ ਨਹੀਂ ਕਾਸੇ ਦਾ।
ਉਹ ਮੱਘਰ ਕੀ ਨੂੰਹ ਨੇ ਇੱਕ ਨਾ ਆਪਦੀ ਸੱਸ ਕੁੱਟਦੀ, ਇਹੋ ਜਿਹਾ ਜ਼ਮਾਨਾ ਆ ਗਿਆ, ਹੱਡੀ ਪਸਲੀ ਤੋੜਤੀ, ਉਹਦੇ ਤੇ ਕੁਛ ਨਹੀਂ ਛੱਡਿਆ।
ਹਾਂ। ਬਾਗਰੂ ਬਾਗਰੂ ਮੈਂ ਤਾਂ ਬਹੂ ਨੀ ਨਹੀਂ ਜਾਏ ਖਾਣੇ ਦੀ ਆ, ਤੂੰ ਤਾਂ ਇੰਨੀਆਂ ਇੰਨੀਆਂ ਖਬਰਾਂ ਲਿਆਇਆ ਕਰ।
ਕਹਿੰਦੀ ਮੈਨੂੰ ਇਹ ਇੱਕੋ ਹੀ ਗੱਲ ਨਹੀਂ ਦੱਸਦੀ।
ਨਾ ਕੁੜੇ, ਗੱਲ ਤਾਂ ਦੱਸਿਆ ਕਰ, ਮੈਥੋਂ ਤਾਂ ਨਹੀਂ ਜਾਇਆ ਜਾਂਦਾ ਬਾਹਰ ਬੂਰ, ਮੈਨੂੰ ਘੱਟ ਦੀਂਦਾ ਹੈ।
ਨਾ, ਮੈਂ ਨਹੀਂ ਦੱਸਦੀ ਹੁਣ ਤੈਨੂੰ।
ਨਹੀਂ ਨਹੀਂ, ਤੂੰ ਲਾਜ਼ਮੀ ਆਇਆ ਕਰ ਭੈਣੇ, ਤੇਰਾ ਹੀ ਘਰ ਹੈ, ਤੇਰਾ ਹੀ ਬਾਰ ਹੈ। ਜੇ ਤੂੰ ਨਹੀਂ ਆਵੇਂਗੀ ਹੋਰ ਕੌਣ ਆਊਗਾ? ਸਮਾਂ ਗੱਲ ਦਾ ਮੈਨੂੰ ਪਤਾ ਸਤਾ ਦੱਸਿਆ ਕਰ।
ਅੱਛਾ।
ਉਹ ਨਿਹਾਲਪੁਰ ਵਰਗੀਆਂ ਦਾ ਮੈਨੂੰ ਖਬਰ ਦਿਆ ਕਰਕੇ ਮੈंने ਉਹਨਾਂ ਦੀਆਂ ਨੂੰਹਾਂ।
ਠੀਕ ਹੈ। ਠੀਕ ਹੈ।
ਚੰਗਾ। ਐ ਗੁੱਸਾ ਨਾ ਕਰਿਆ ਕਰ, ਮੇਰਾ ਤਾਂ ਇਹੋ ਜਿਹੀ ਸੁਭਾਅ ਹੈ ਜਾਏ ਖਾਣੇ ਦਾ।
ਠੀਕ ਹੈ। ਠੀਕ ਹੈ।
ਸਾਰੇ ਕੰਮ ਬੜੀ। ਆਹ ਲਾਈਟ ਨੂੰ ਕੀ ਹੋ ਗਿਆ ਅੱਜ? ਹੈਗਾ ਪੱਕਾ ਇਹ ਵੀ ਲਾਈਟ ਹੈ ਨਾ।
ਆ ਗਏ ਤੁਸੀਂ? ਲੈ ਫੜੋ ਪਾਣੀ।
ਬੀਬੀ ਕੀ ਕਰਦੀ ਹੈ?
ਬੀਬੀ ਉਰੇ ਹੋਣੀ, ਮੈਨੂੰ ਲੱਗਦਾ ਕੁੱਕਰ ਕੇ ਬਾਗੀ ਗੇੜਾ ਕੱਢਣਾ। ਉਹਨੇ ਕੀ ਕਰਨਾ, ਸਾਰਾ ਦਿਨ ਤਾਂ ਮੰਜੇ ਤੋੜਨੇ ਨੇ, ਹੋਰ ਉਹਨੇ ਕੰਮ ਕਰਨਾ ਕੋਈ? ਬੱਚੂ
ਕੰਮ ਕਰਨ ਨੂੰ ਤੂੰ ਹੈਗੀ ਐ, ਤੇਰਾ ਕੰਮ ਕਰਨਾ ਲੈ ਫੜ।
ਹਾਂ, ਮੇਰੇ ਤੇ ਕੱਲੀ ਤੇ ਲੱਗੇ ਰਿਹਾ ਕਰੋ, ਸਾਰਾ ਦਿਨ ਤਾਂ ਚੁਗਲੀਆਂ ਕਰਦੀ ਰਹਿੰਦੀ ਹੈਗੀ।
ਲੈ।
ਰਹਿੰਦੀ ਖੁੰਦੀ ਆ ਜਾਂਦੀ ਆ ਗਈ ਅਮਰਜੀਤ।
ਉਹਨੂੰ ਤਾਂ ਉਹਨੇ ਤਾਂ ਕਿਹਾ ਨਹੀਂ ਕਦੇ ਵਿਚਾਰੀ ਨੇ, ਸਾਰਾ ਦਿਨ ਤੇਰੇ ਨਾਲ ਕੰਮ ਹੱਥ ਵਟਾਉਂਦੀ ਹੈ। ਚੱਲ ਯਾਰ ਤੂੰ ਆਹ ਚਾਹ ਦੀ ਘੁੱਟ ਬਣਾ ਲੈ ਚੱਲ ਤੂੰ ਜਾ ਕੇ।
ਹਾਂ, ਤੇਰੀ ਮਾਂ ਵਿਚਾਰੀ। ਆਹ, ਬਣਾ ਲਾ ਚਾਹ ਦੀ ਘੁੱਟ।
ਜਾ ਮੈਂ
ਮੇਰੀ ਤਾਂ ਕੋਈ ਗੱਲ ਸੁਣਨੀ ਨਹੀਂ, ਮੇਰੇ ਤੇ ਇਸ ਘਰ 'ਚ ਕੋਈ ਸੁਣਦੀ ਨਹੀਂ ਹੈਗਾ।
ਤੂੰ ਜ਼ਿਆਦਾ ਨਾ ਬੋਲ ਤੂੰ, ਮੈਂ ਘੰਟੇ ਤੱਕ ਫੇਰ ਜਾਣਾ, ਮੈਂ ਰੈਸਟ ਕਰ ਲਾਂ, ਤੂੰ ਚਾਹ ਬਣਾ ਕੇ ਲੈ ਜਲਦੀ।
ਨਾ ਹੁਣ ਫਿਰ ਜਾਊਂਗੀ ਖੇਤ।
ਹਾਂ ਜਾਣਾ ਹੈ, ਕੰਮ ਹੈ।
ਕੰਮ ਆ ਸੁਣੋ, ਮੇਰੀ ਤਾਂ ਕੋਈ ਗੱਲ ਸੁਣ ਲਿਆ ਕਰੋ।
ਚੱਲ ਚੱਲ ਤੂੰ ਕੰਮ ਨਿਬੇੜ।
ਕੋਈ ਨਹੀਂ ਸੁਣਦਾ ਹੈਗਾ ਮੇਰੀ। ਕਿਹੜੇ ਵੇਲਿਆਂ ਦੀ ਗਈ ਆ, ਐ ਨਹੀਂ ਮੈਂ ਕਿਵੇਂ ਆ ਜਾ। ਜਿੱਥੇ ਜਾਂਦੀ ਆ ਨਾ ਜੀ ਲਾ ਕੇ ਬਹਿ ਜਾਂਦੀ ਹੈਗੀ। ਵੀ ਘਰੇ ਕੋਈ ਕੰਮ ਵੀ ਕਰਨਾ ਹੋਣਾ, ਮੈਂ ਵੀ ਧਾਰਾਂ ਕੱਢਣੀਆਂ ਨੇ। ਮੈਂ ਨੌਕਰ ਤਾਂ ਨਹੀਂ ਤੁਹਾਡੀ, ਸਾਰਾ ਦਿਨ ਸਾਰਾ ਦਿਨ ਮੈਨੂੰ ਹੀ ਰੱਖੀ ਰੱਖਦੇ ਨੇ। ਵੀ ਤੂੰ ਮਾੜਾ ਮੋਟਾ ਦਾ ਹੱਥ ਪੱਲਾ ਲਾ ਲਾ। ਲੈ ਆ ਜੂਠਾ ਕੌਲਾ ਕਰਕੇ ਉਰੇ ਫੇਰ ਸੁੱਟ ਗਈ ਪੀ ਕੇ ਦੁੱਧ।
ਰਾਜ ਬਣਾ ਲਈ ਸਬਜ਼ੀ ਸੂਜੀ ਪੁੱਤ?
ਹਾਂ, ਆ ਗਈ ਮੰਮੀ ਤੋਂ।
ਹਾਂ ਪੁੱਤ।
ਨਾ ਇਹ ਸਬਜ਼ੀ ਕਿੱਥੇ ਬਣਾ ਲਈ, ਮੈਂ ਟੋਕਰੇ ਦਾ ਭਾਂਡੇ ਦਾ ਮਾਂਜ ਕੇ ਹਟੀ ਆਂ। ਹੁਣ ਉਹ ਖੇਤੋਂ ਆਇਆ ਸੀ, ਉਹਨੂੰ ਚਾਹ ਬਣਾ ਕੇ ਦਿੱਤੀ ਆ। ਨਾਲੇ ਤੂੰ ਕਿਹੜੇ ਵੇਲੇ ਦੀ ਗਈ ਆ ਮੰਮੀ? ਹੱਦ ਹੁੰਦੀ ਹੈਗੀ, ਐਵੇਂ ਥੋੜੀ ਹੁੰਦਾ ਜਾ ਕੇ ਕਿਸੇ ਦੇ ਕੋਲੇ ਬਹਿ ਜਾਣਾ ਕੰਮ ਦੇ ਟਾਈਮ।
ਕੁੜੇ ਤੂੰ ਮੈਨੂੰ ਜੰਮੀ ਮੂੰਹ 'ਚ ਪਾਉਣ ਵਾਲੀ ਗੱਲ ਕਰਦੀ ਐ।
ਨਾ ਅੱਛਾ, ਮੈਂ ਮੂੰਹ ਚ ਪਾਉਣੀ ਤੈਨੂੰ ਹੈ? ਹੱਦ ਹੋ ਗਈ।
ਕੁੜੇ ਤੂੰ ਮੈਨੂੰ ਫਿਰ ਮਖਾਣਾ ਏ, ਤੈਂ ਮੈਨੂੰ ਘਰੋਂ ਕੱਢਣਾ ਏ, ਤੂੰ ਜੰਮੀ ਹੱਦ ਕਰਦੀ ਐ, ਸਿਰ ਚੜਦੀ ਜਾਨੀ ਐ। ਮੈਂ ਜਿੰਨਾ ਚੁੱਪ ਕਰਦੀ ਐ ਤੂੰ ਉਨਾ ਹੀ ਸਿਰ ਚੜਦੀ ਐ। ਹੈਂ? ਮੈਨੂੰ ਨਹੀਂ ਪਤਾ, ਮੈਂ ਤਾਂ ਦੋ ਮਾਰੂ ਜਾਂ ਚ ਕਿਤੇ ਹੋਰ ਚੰਬਲੀ ਫਿਰਦੀ ਐ। ਆ ਜਾਣ ਦੇ ਮੁੰਡੇ ਨੂੰ।
ਅੱਛਾ,
ਹਾਂ, ਮੁੰਡੇ ਨੂੰ ਆ ਜਾਣ ਦੇ, ਫਿਰ ਤੈਨੂੰ ਪੁੱਛਦੇ ਆ। ਤੂੰ ਜੰਮੀ ਹੱਦ ਕਰਦੀ ਫਿਰਦੀ ਐ। ਹੈਂ, ਕੱਲ ਦੀ ਭੂਤਨੀ ਸਿਵਿਆਂ ਚੱਦ ਬਸ ਨਹੀਂ ਦੇਖੀ ਹੋਈ ਐ।
ਹੁਣ ਉਹਦੇ ਵੀ ਕੰਨ ਭਰੇਗੀ ਹੈ ਤੂੰ?
ਹਾਂ, ਤੂੰ ਦੇਖਦੀ ਤਾਂ ਜਾ, ਆ ਜਾਣ ਦੇ ਮੇਰੇ ਮੁੰਡੇ ਨੂੰ, ਮੂੰਹ 'ਚ ਪਾਉਂਦੀ ਫਿਰਦੀ ਐ।
ਆ ਜਾਂਦੇ। ਮੈਂ ਤੈਨੂੰ ਐਡੇ ਵੱਡੀ ਉਹਨੂੰ ਪਾਉਂਗੀ ਮੂੰਹ 'ਚ ਹੈ, ਤੂੰ ਕਿਸੇ ਦੇ ਮੂੰਹ 'ਚ ਪੈਣ ਵਾਲੀ ਆ ਨਾ। ਕਿੱਥੇ ਬਾਹ ਪਿਆਗਾ। ਮੈਂ ਤਾਂ ਕਿਹਾ ਸੀ ਵੀ ਮੇਰਾ ਤਲਾਕ ਕਰਾ ਦਿਓ, ਮੇਰੇ ਬਾਪੂ ਨੇ ਧੱਕੇ ਨਾਲ ਹੀ ਵਿਆਹ ਤਾ ਮੈਨੂੰ ਇਹਨਾਂ ਦੇ ਘਰੇ।
ਵੀ ਹੱਦ ਹੋ ਗਈ, ਬੰਦ ਕਰਦੀ ਐ ਨੇ, ਦੁੱਖ ਸੁੱਖ 'ਚ ਵੀ ਨਹੀਂ ਜਾਣ ਦਿੰਦੀ, ਗਲੀ ਗੁਆਂਢ 'ਚ ਵੀ ਨਹੀਂ ਜਾਣ ਦਿੰਦੀ। ਐ ਕਿਵੇਂ ਸਰਦਾ ਭਲਾ ਜਾਏ ਬਿਨਾਂ?
ਕਰਦੀ ਅੱਜ ਉਹਦੇ ਨਾਲ ਮੈਂ ਆਪ ਹੀ ਗੱਲ ਕਰਦੀ ਆ। ਅੱਜ ਤਾਂ ਇੱਕ ਪਾਸਾ ਕਰਕੇ ਛੱਡੂੰਗੀ, ਜਾਂ ਇਸ ਘਰ ਵਿੱਚ ਬੁੜੀ ਰਹੂਗੀ ਜਾਂ ਮੈਂ ਰਹੂੰਗੀ। ਮੈਥੋਂ ਨਹੀਂ ਰੋਜ਼ ਰੋਜ਼ ਕਲੇਸ਼ ਕਰਨਾ ਹੁੰਦਾ ਹੈਗਾ, ਇਹਦੇ ਤੋਂ ਤਪਾਲ ਹੈ ਮੈਨੂੰ।